ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਸੋਲਾਂ ਬਾਈ ਸੱਤ ਦੀ ਟਰਾਲੀ ਵਿਕਾਊ, ਦੋ ਹਜ਼ਾਰ ਚੌਵੀ ਮਾਡਲ, ਡਬਲ ਟੈਰੀ, ਬਲੈਤੀ ਰਿਮ, ਢਾਈ ਫੁੱਟ ਬੈੱਡ, ਵਧੀਆ ਰੰਗ ਪੇਂਟ, ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਮੰਡਿਆਲਾ, ਰੇਟ ਦੋ ਲੱਖ ਪਚਵੰਜਾ ਹਜ਼ਾਰ, ਛਿਹੱਤਰ ਪੰਜ ਸੌ ਅੱਸੀ ਤੀਹ ਨੌ ਸੌ ਸਤਾਹਠ ਇਸ ਨੰਬਰ ਤੇ ਫੋਨ ਕਰਕੇ ਸੋਲਾਂ ਬਾਈ ਸੱਤ ਦੀ ਟਰਾਲੀ ਦੋ ਹਜ਼ਾਰ ਚੌਵੀ ਮਾਡਲ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਟਰਾਲੀ ਨੂੰ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। ਸਵਰਾਜ ਸੱਤ ਸੌ ਤੇਤੀ ਟਰੈਕਟਰ ਵਿਕਾਊ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਤੇ ਤੁਸੀਂ ਵੀ ਸਾਨੂੰ ਇਸ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਐਡ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ। ਦੋ ਹਜ਼ਾਰ ਅੱਠ ਮਾਡਲ ਹੈ ਜੀ, ਸੱਤਰ ਪਰਸੈਂਟ ਟਾਇਰ ਨੇ, ਹਰਿਆਣਾ ਨੰਬਰ, ਏਰੀਆ ਕੈਥਲ, ਰੇਟ ਇੱਕ ਲੱਖ ਪਚਾਨਵੇਂ ਹਜ਼ਾਰ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਦੋ ਹਜ਼ਾਰ ਅੱਠ ਮਾਡਲ, ਹਰਿਆਣਾ ਨੰਬਰ, ਸਵਰਾਜ ਸੱਤ ਸੌ ਤੇਤੀ ਟਰੈਕਟਰ ਵਿਕਾਊ ਆ। ਪਚਾਸੀ ਨੌ ਸੌ ਤੇਰਾਂ ਸੰਤਾਲੀ ਤਿੰਨ ਸੌ ਬਵੰਜਾ ਇਸ ਨੰਬਰ ਤੇ ਫੋਨ ਕਰਕੇ ਸਵਰਾਜ ਸੱਤ ਸੌ ਤੇਤੀ ਟਰੈਕਟਰ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚ ਦੋ ਹਜ਼ਾਰ ਅੱਠ ਮਾਡਲ ਨੂੰ ਤੁਸੀਂ ਖਰੀਦ ਸਕਦੇ ਹੋ। ਪੰਦਰਾਂ ਮਹੀਨਿਆਂ ਦਾ ਕੱਟਾ ਵਿਕਾਊ ਹੈ ਜੀ, ਪੰਦਰਾਂ ਮਹੀਨਿਆਂ ਦਾ ਕੱਟਾ ਵਿਕਾਊ ਆ, ਏਰੀਆ ਮਲੋਟ ਮੁਕਤਸਰ, ਰੇਟ ਮੌਕੇ ਤੇ ਦੱਸਣਗੇ। ਅਠੱਤਰ ਇੱਕ ਸੌ ਸੰਤਾਲੀ ਵੀਹ ਚਾਰ ਸੌ ਦੋ, ਅਠੱਤਰ ਇੱਕ ਸੌ ਸੰਤਾਲੀ ਵੀਹ ਚਾਰ ਸੌ ਦੋ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੰਦਰਾਂ ਮਹੀਨਿਆਂ ਦਾ ਕੱਟਾ ਜਿਹੜਾ ਤੁਸੀਂ ਰੇਟ ਵਗੈਰਾ ਪੁੱਛ ਕੇ ਏਰੀਆ ਮਲੋਟ ਮੁਕਤਸਰ ਦੇ ਵਿੱਚ ਇਹ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸੋ, ਜੇ ਪਸੰਦ ਆਈ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। Hero H F Deluxe motorcycle ਵਿਕਾਊ ਆ, ਦੋ ਹਜ਼ਾਰ ਚੌਵੀ ਮਾਡਲ, ਪਹਿਲੇ ਮਹੀਨੇ ਦਾ, ਰੇਟ ਹੈ ਪਚੱਤਰ ਹਜ਼ਾਰ। ਉਣਾਸੀ ਸੱਤ ਸੌ ਅਠੱਤੀ ਜ਼ੀਰੋ ਜ਼ੀਰੋ ਚਾਰ ਸੌ ਬੱਤੀ, ਉਣਾਸੀ ਸੱਤ ਸੌ ਅਠੱਤੀ ਜ਼ੀਰੋ ਜ਼ੀਰੋ ਚਾਰ ਸੌ ਬੱਤੀ ਇਸ ਨੰਬਰ ਤੇ ਫੋਨ ਕਰਕੇ Hero H F Deluxe motorcycle ਦੋ ਹਜ਼ਾਰ ਚੌਵੀ ਮਾਡਲ ਪਚੱਤਰ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਤੇ ਵੀਰਾਂ ਨੂੰ ਬੇਨਤੀ ਹੈ ਜੀ, ਜਿਹੜੇ ਵੀਰ ਨਵੇਂ ਆਏ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਲੂ ਪੱਟਣ ਵਾਲੀ ਮਸ਼ੀਨ ਵਿਕਾਊ ਹੈ ਜੀ, ਗੁੱਡ ਕੰਡੀਸ਼ਨ, ਸੱਤਰ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਆਲੂ ਪੱਟਣ ਵਾਲੀ ਮਸ਼ੀਨ ਵਿਕਾਊ ਆ, ਗੁੱਡ ਕੰਡੀਸ਼ਨ ਹੈ, ਸੱਤਰ ਹਜ਼ਾਰ ਰੇਟ ਮੰਗਿਆ, ਏਰੀਆ ਜੀ ਹੁਸ਼ਿਆਰਪੁਰ। ਚੁਰਾਨਵੇਂ ਸੱਤ ਸੌ ਪਚਾਸੀ ਇਕਾਨਵੇਂ ਅੱਠ ਸੌ ਉਨੱਤੀ ਇਸ ਨੰਬਰ ਤੇ ਫੋਨ ਕਰਕੇ ਆਲੂ ਪੱਟਣ ਵਾਲੀ ਮਸ਼ੀਨ ਹੈ ਜਿਹੜੀ ਤੁਸੀਂ ਸੱਤਰ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ, ਇਹ ਨੰਬਰ ਤੇ ਕਾਲ ਕਰਕੇ ਤੁਸੀਂ ਨਵੀਆਂ ਫੋਟੋਆਂ ਵੀਡੀਓ ਮੰਗਵਾ ਕੇ ਕੰਡੀਸ਼ਨ ਵੀ ਦੇਖ ਸਕਦੇ ਹੋ ਜੀ ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਵੀ ਚੈੱਕ ਕਰ ਸਕਦੇ ਹੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਵੀਡੀਓ ਸ਼ੇਅਰ ਕਰਨ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਇਸ ਵੀਰ ਨੂੰ ਮਰੂਤੀ ਗੱਡੀ ਚਾਹੀਦੀ ਹੈ ਜੀ। ਜੇਕਰ ਕੋਈ ਵੀ ਵੀਰ ਵੇਚਦਾ ਹੋਵੇ, ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰੇ, ਕਿਉਂਕਿ ਇਸ ਵੀਰ ਨੇ ਗੱਡੀ ਖਰੀਦਣੀ ਹੈ। ਨੰਬਰ ਸਕਰੀਨ ਤੇ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਚੁਰੰਜਾ ਬਾਈ ਪੰਜ ਸੌ ਚੁਤਾਲੀ। ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਕਰਿਓ ਜੇਕਰ ਕੋਈ ਵੀਰ ਗੱਡੀ ਵੇਚਣ ਦਾ ਚਾਹਵਾਨ ਹੋਵੇ। ਸੱਠ ਫਾਰਮ ਟਰੈਕ ਟਰੈਕਟਰ ਵਿਕਾਊ ਆ, ਦੋ ਹਜ਼ਾਰ ਗਿਆਰਾਂ model, Punjab number, power steering, double clutch, tyre ਨਵੇਂ, ਰੇਟ ਤਿੰਨ ਲੱਖ ਸੱਤਰ ਹਜ਼ਾਰ ਡਿਮਾਂਡ, ਏਰੀਆ ਕੋਟਕਪੂਰਾ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਪੂਰੀ ਤਸੱਲੀ ਦੇ ਨਾਲ ਖਰੀਦ ਸਕਦੇ ਹੋ ਜੀ। ਤਿੰਨ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਚੁਰਾਨਵੇਂ ਸੱਤ ਸੌ ਚੁਰਾਸੀ ਸੋਲਾਂ ਚਾਰ ਸੌ ਤੇਤੀ ਇਹ ਨੰਬਰ ਹੈ। ਇਸ ਨੰਬਰ ਤੇ ਫੋਨ ਕਰਕੇ ਸੱਠ ਫਾਰਮ ਟਰੈਕ ਟਰੈਕਟਰ ਦੋ ਹਜ਼ਾਰ ਗਿਆਰਾਂ ਮਾਡਲ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੈ ਤੇ ਡੀਲ ਕਰ ਸਕਦੇ ਹੋ। ਨਿਊ holland ਛੱਤੀ ਤੀਹ ਟਰੈਕਟਰ ਵਿਕਾਊ ਆ, ਦੋ ਹਜ਼ਾਰ ਅੱਠ ਮਾਡਲ, ਪਾਵਰ ਸਟੀਅਰਿੰਗ, ਟਾਇਰ ਨਾਲ ਦੇ ਅਗਲੇ ਸੱਤਰ ਪਰਸੈਂਟ, ਏਰੀਆ ਚਰਖੀ ਦਾਦਰੀ, ਰੇਟ ਹੈਗਾ ਜੀ ਦੋ ਲੱਖ ਪੰਤਾਲੀ ਹਜ਼ਾਰ। ਇੰਜਣ ਗੇਅਰ ਦਾ ਓਕੇ ਹੈ ਜੀ, ਕੋਈ ਵੀ ਕਮੀ ਪੇਸ਼ੀ ਨਹੀਂ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ। ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਨੱਬੇ ਪੰਜ ਸੌ ਇਕੱਤੀ ਚੁਰੰਜਾ ਪੂਰਾ ਸੌ, ਇਸ ਨੰਬਰ ਤੇ ਫੋਨ ਕਰਕੇ ਨਿਊ holland ਛੱਤੀ ਤੀਹ ਟਰੈਕਟਰ ਦੋ ਹਜ਼ਾਰ ਅੱਠ ਮਾਡਲ ਹੈ ਜਿਹੜਾ ਤੁਸੀਂ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਟਾਇਰ ਨਾਲ ਦੇ ਨੇ, ਅਗਲੇ ਸੱਤਰ ਪਰਸੈਂਟ ਨੇ, ਬਾਕੀ ਤੁਸੀਂ ਦੇਖ ਸਕਦੇ ਹੋ। ਪੰਜ ਸੌ ਲੀਟਰ ਦਾ ਸਪਰੇਅ ਵਾਲਾ dhol ਵਿਕਾਊ ਆ, ਤਿੰਨ ਕਿੱਲਿਆਂ ਦੀ ਪਾਈਪ। ਪੰਜ ਸੌ ਲੀਟਰ ਦਾ ਸਪਰੇਅ ਵਾਲਾ dhol ਵਿਕਾਊ ਆ, ਤਿੰਨ ਕਿੱਲਿਆਂ ਦੀ ਪਾਈਪ, ਪੈਂਤੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਦੋ ਹਜ਼ਾਰ ਤੇਈ ਮਾਡਲ, ਏਰੀਆ ਹੰਸੀ। ਚੁਰਾਨਵੇਂ ਇੱਕ ਸੌ ਪੈਂਹਠ ਬਿਆਸੀ ਇੱਕ ਸੌ ਅੜਤਾਲੀ, ਚੁਰਾਨਵੇਂ ਇੱਕ ਸੌ ਪੈਂਹਠ ਬਿਆਸੀ ਇੱਕ ਸੌ ਅੜਤਾਲੀ, ਇਸ ਨੰਬਰ ਤੇ ਫੋਨ ਕਰਕੇ ਪੰਜ ਸੌ ਲੀਟਰ ਦਾ ਸਪਰੇਅ ਵਾਲਾ dhol ਆ ਜਿਹੜਾ ਦੋ ਹਜ਼ਾਰ ਤੇਈ ਮਾਡਲ, ਨਾਲ ਤਿੰਨ ਕਿੱਲਿਆਂ ਦੀ ਪਾਈਪ, ਪੈਂਤੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਪੂਰਾ ਸੈੱਟ ਹੈ ਜਿਹੜਾ ਖਰੀਦ ਸਕਦੇ ਹੋ। ਬੱਟਾਂ ਵਾਲਾ ਜਿੰਦਰਾ ਵਿਕਾਊ ਹੈ ਜੀ, ਬੱਟਾਂ ਪਾਉਣ ਵਾਲਾ ਜਿੰਦਰਾ ਵਿਕਾਊ ਹੈ, ਰੇਟ ਹੈ ਜੀ ਸਾਢੇ ਤੇਰਾਂ ਹਜ਼ਾਰ, ਏਰੀਆ ਫਰੀਦਕੋਟ। ਅਠਾਨਵੇਂ ਇੱਕ ਸੌ ਤਰਤਾਲੀ ਤਰਵੰਜਾ ਅੱਠ ਸੌ ਅੱਸੀ, ਅਠਾਨਵੇਂ ਇੱਕ ਸੌ ਤਰਤਾਲੀ ਤਰਵੰਜਾ ਅੱਠ ਸੌ ਅੱਸੀ, ਇਸ ਨੰਬਰ ਤੇ ਫੋਨ ਕਰਕੇ ਬੱਟਾਂ ਪਾਉਣ ਵਾਲਾ ਜਿੰਦਰਾ ਜਿਹੜਾ ਤੁਸੀਂ ਸਾਢੇ ਤੇਰਾਂ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਐਡ ਕਰਵਾਉਣ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਇਹ ਨੰਬਰ ਤੇ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ad tractor Mela channel and Facebook page ਖੇਤੀ ਖਬਰ ਤੇ ਲਾਈ ਜਾਊਗੀ। ਲਓ ਜੀ, ਇੱਕ ਹੋਰ ਵਧੀਆ ਜ਼ਮੀਨ ਲੈ ਕੇ ਆਏ ਤੁਹਾਡੇ ਲਈ। ਪੱਚੀ ਕਿੱਲੇ ਜ਼ਮੀਨ ਵਿਕਾਊ ਆ, ਵਿੱਚ ਦੋ ਮੋਟਰਾਂ, ਹਾਈਵੇ ਦਾ ਫਰੰਟ, ਦਿੱਲੀ ਚੰਡੀਗੜ੍ਹ ਹਾਈਵੇ ਐਨ ਐਚ ਚੁਤਾਲੀ ਦੇ ਇੱਕ ਨੰਬਰ ਵਾਹਣ ਹੈ ਜੀ। ਰੇਟ ਹੈ ਦੋ ਕਰੋੜ ਪੰਜਾਹ ਲੱਖ ਰੁਪਏ। ਛਿਆਸੀ ਅੱਠ ਸੌ ਚਾਲੀ ਬਾਨਵੇਂ ਦੋ ਸੌ ਤਿੰਨ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸੋ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਵੀਡੀਓ ਤਾਂ ਬਹੁਤ ਸਾਰੇ ਵੀਰ ਭੈਣਾਂ ਦੇਖਦੇ ਨੇ, ਪਰ ਚੈਨਲ ਨੂੰ ਸਬਸਕ੍ਰਾਈਬ ਕੋਈ ਕੋਈ ਕਰਦਾ। ਸੋ ਸਾਰਿਆਂ ਨੂੰ ਬੇਨਤੀ ਹੈ ਜੀ, ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਸੀਂ ਤੁਹਾਡੇ ਲਈ ਇੰਨੀ ਮਿਹਨਤ ਕਰਕੇ ਵੀਡੀਓ ਬਣਾਉਣੇ ਆ, ਸੋ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ ਵੀਡੀਓ। ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ, ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।